ਬੁੱਧਵਾਰ ਨੂੰ ਮੋਗਾ 'ਚ ਪੁਲਿਸ ਤੇ ਦੋ ਗੈਂਗਸਟਰਾਂ ਵਿਚਾਲੇ ਮੁਠਭੇੜ ਹੋਈ ਹੈ। ਇਸ ਦੌਰਾਨ ਦੋਸ਼ੀ ਸਿਕੰਦਰ ਸਿੰਘ ਦੀ ਲੱਤ 'ਚ ਗੋਲੀ ਵੱਜੀ, ਜਦਕਿ ਦੂਜਾ ਆਰੋਪੀ ਅਰੁਣ ਹਾਂਡਾ ਵੀ ਜ਼ਖਮੀ ਹੋ ਗਿਆ ਹੈ। ਦੋਹਾਂ ਨੂੰ ਮੋਗਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਅਨੁਸਾਰ ਇਹ ਦੋਵੇਂ ਤੇਰਾਂ ਮਾਰਚ ਨੂੰ ਹੋਈ ਸ਼ਿਵਸੈਨਾ ਨੇਤਾ ਦੀ ਹੱਤਿਆ ਮਾਮਲੇ ਦੇ ਵਿੱਚ ਨਾਮਜ਼ਦ ਸਨ, ਜਿਨ੍ਹਾਂ ਨੂੰ ਪੁਲਿਸ ਨੇ ਹਿਮਾਚਲ ਤੋਂ ਗ੍ਰਿਫਤਾਰ ਕੀਤਾ ਸੀ। ਦੋਹਾਂ ਤੇ ਕੁੱਲ ਚੌਵੀ ਅਪਰਾਧਿਕ ਮਾਮਲੇ ਦਰਜ ਹਨ। ਪੁਲਿਸ ਰਿਮਾਂਡ ਦੌਰਾਨ ਪੁੱਛਗਿੱਛ ਵਿੱਚ ਦੱਸਿਆ ਕਿ ਉਹਨਾਂ ਨੇ ਮੋਗਾ ਦੇ ਸਿੰਘਵਾਲਾ ਇਲਾਕੇ ਦੇ ਗੰਦੇ ਨਾਲੇ ਕੋਲ ਹਥਿਆਰ ਛੁਪਾ ਕੇ ਰੱਖੇ ਹੋਏ ਸਨ। ਜਦੋਂ ਪੁਲਿਸ ਉਹਨਾਂ ਨੂੰ ਹਥਿਆਰ ਬਰਾਮਦ ਕਰਨ ਲੈ ਕੇ ਗਈ ਤਾਂ ਸਿਕੰਦਰ ਨੇ ਛੁਪੇ ਹੋਏ ਪਿਸਤੌਲ ਨਾਲ ਪੁਲਿਸ ਤੇ ਤਿੰਨ ਗੋਲੀਆਂ ਚਲਾ ਦਿੱਤੀਆਂ। ਜਵਾਬੀ ਕਾਰਵਾਈ 'ਚ ਸਿਕੰਦਰ ਦੀ ਲੱਤ ਤੇ ਗੋਲੀ ਲੱਗੀ, ਜਦਕਿ ਅਰੁਣ ਹਾਂਡਾ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਪੁਲਿਸ ਨੇ ਉਸ ਨੂੰ ਵੀ ਕਾਬੂ ਕਰ ਲਿਆ। ਹਸਪਤਾਲ ਦੇ ਵਿੱਚ ਚੱਲ ਰਿਹਾ ਹੈ।
ਸਰ, ਐਨਕਾਊਂਟਰ ਹੋਇਆ ਸਰ, ਜਾਣਕਾਰੀ ਦਿਓ ਕੀ ਕੀ ਅ, ਕਿੰਨੇ ਬੰਦੇ ਸੀਗੇ ਸਰ, ਕਿਵੇਂ ਇੱਥੇ ਪਹੁੰਚੇ ਆ ਤੇ ਕੀ ਗੱਲਬਾਤ ਸੀ?
ਇਹ ਦੋ ਦਿਨ ਪਹਿਲਾਂ ਜੋ ਅਸੀਂ ਹਿਮਾਚਲ ਵਿੱਚੋਂ ਅਸੀਂ ਦੋ ਜਿਹੜੇ ਹੈਗੇ ਸੀ ਇਹ ਮੁਜਰਿਮ ਅਰੈਸਟ ਕੀਤੇ ਅਰੈਸਟ ਕੀਤੇ ਸੀ, ਦਲਜੀਤ ਸਿੰਘ ਉਰਫ ਸਿਕੰਦਰ ਸਿੰਘ ਅਤੇ ਅਰੁਣ ਆਂਡਾ, ਦੋਨੋਂ ਜਿਹੜੇ ਮੋਗੇ ਦੇ ਰਹਿਣ ਵਾਲੇ ਆ। ਇਹਨਾਂ ਨੂੰ ਹਿਮਾਚਲ ਵਿੱਚੋਂ ਅਰੈਸਟ ਕੀਤਾ ਗਿਆ ਸੀ। ਇਨ ਐਫ ਆਈ ਆਰ ਜਿਹੜੀ ਚੁਰਾਸਠ ਬਟਾ ਪੱਚੀ ਜਿਹੜੀ ਤੇਰਾਂ ਮਾਰਚ ਦੀ ਰਜਿਸਟਰਡ ਹੈਗੀ, ਇੱਕ ਮਰਡਰ ਹੋਇਆ ਸੀ ਜਿਹੜਾ ਮੰਗਾ ਜਿਹੜਾ ਹੈਗਾ ਸੀ ਸ਼ਿਵ ਸੈਨਾ ਐਕਟਿਵਿਸਟ ਸੀ, ਉਹਦਾ ਮਰਡਰ ਹੋਇਆ ਸੀ। ਉਹ ਕੇਸ ਦੇ ਸੰਬੰਧ ਵਿੱਚ ਇਹਨਾਂ ਦੋਨਾਂ ਨੂੰ ਹਿਮਾਚਲ ਵਿੱਚੋਂ ਪੁਲਿਸ ਨੇ, ਸਾਡੀ ਮੋਗਾ ਦੀ ਪੁਲਿਸ ਨੇ ਇੱਕ ਚੇਜ ਦੇ ਦੌਰਾਨ ਅਰੈਸਟ ਕੀਤਾ ਸੀ ਤੇ ਉਹਨਾਂ ਦਾ ਫਰਦਰ ਅਸੀਂ ਰਿਮਾਂਡ ਲੈ ਕੇ ਅੱਜ ਇਹਨਾਂ ਨੂੰ ਜਿਹੜਾ ਦੋ ਦਿਨ ਦਾ ਰਿਮਾਂਡ ਲਿਆ ਸੀ ਤੇ ਇੱਥੇ ਜਿਹੜਾ ਹੈਗਾ ਸੀ ਰਿਕਵਰੀ ਲਈ ਲੈ ਕੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਅ, ਇਹਨਾਂ ਨੇ ਫਰਦ ਸ਼ਾਪ ਤੇ ਸਾਨੂੰ ਦੱਸਿਆ ਸੀ ਕਿ ਇਹਨਾਂ ਨੇ ਵੈਪਨ ਲੁਕੋਇਆ ਹੋਇਆ ਤੇ ਇਹ ਵਾਲਾ ਰਸਤਾ ਜਿਹੜਾ ਹੈਗਾ ਹੈ, ਅ, ਜਿਹੜਾ ਉਹਨਾਂ ਦੇ ਘਰ ਨੂੰ ਹੀ ਪਿੱਛੇ ਬੁੱਕਣ ਵਾਲਾ ਰੋਡ ਨੈਸਲੇ ਉੱਧਰ ਨਿਕਲਦਾ ਹੈਗਾ ਤੇ ਇਹ ਰਸਤਾ ਇਹ ਯੂਜ਼ ਕਰਦੇ ਸੀ ਜਿਹੜੀ ਆਪਦੀ ਕ੍ਰਾਈਮ ਐਕਟੀਵਿਟੀ ਨੂੰ ਕਰਨ ਲਈ, ਜਿਹਦੇ ਵਿੱਚ ਐਕਸਾਈਜ਼, ਐਨ ਡੀ ਪੀ ਐਸ ਤੇ ਆਰਮਸ ਐਕਟ ਦੀ ਜਿਹੜੀ ਵੀ ਸਮਗਲਿੰਗ ਇਹ ਕਰਦੇ ਸੀ ਇਹ ਰਸਤੇ ਲਈ। ਤੇ ਉਹਦੇ ਦੌਰਾਨ ਹੀ ਇਹਨਾਂ ਨੇ ਇੱਕ ਵੈਪਨ ਜਿਹੜਾ ਇੱਥੇ ਲੁਕੋਇਆ ਹੋਇਆ ਸੀ ਤੇ ਇਹ ਰਸਤੇ ਨੂੰ ਇਹ ਚੰਗੀ ਤਰ੍ਹਾਂ ਇਹ ਜਾਣਦੇ ਸੀ ਤੇ ਉਹਦਾ ਹੀ ਇਹ ਫਾਇਦਾ ਚੱਕ ਕੇ ਇਹ ਅੱਜ ਜੋ ਪੁਲਿਸ ਪਾਰਟੀ ਇਹਨਾਂ ਨੂੰ ਇਨ- ਅਸੀਂ ਇੰਸਪੈਕਟਰ ਅਰੁਣ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਉਹਨਾਂ ਨੂੰ ਫਰਦ ਤੇ ਫ- ਇਨਸਾਫ ਤੇ ਇੱਥੇ ਬਰਾਮਦੀ ਕਰਾਉਣ ਲੈ ਕੇ ਆਈ ਹੈ, ਤੇ ਉਸ ਦੌਰਾਨ ਹੀ ਇਹਨਾਂ ਨੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਬੰਦੇ ਨੇ ਜਿਹੜੇ ਜਿਹੜਾ ਮੇਨ ਸੀ ਸਿਕੰਦਰ, ਜਿਸ ਨੇ ਵੈਪਨ ਲੁਕੋਇਆ ਸੀ, ਉਸਨੇ ਜਿਹੜਾ ਉੱਥੇ ਪੁਲਿਸ ਪਾਰਟੀ ਨੂੰ ਉਹ ਉਹ- ਉਹ ਕਰਦੇ ਹੋਏ ਉਸਨੇ ਭੱਜਦੇ ਹੋਏ ਤੇ ਐਸਕੇਪ ਕਰਦੇ ਹੋਏ ਤੇ ਉੱਥੇ ਇੱਥੇ ਵੈਪਨ ਇਹਨਾਂ ਨੇ ਜਿਹੜਾ ਹੈਗਾ ਅ, ਉਸ ਵਿੱਚ ਤਿੰਨ ਫਾਇਰ ਕੀਤੇ ਇੱਕ ਵੈਪਨ ਚੋਂ ਜਿਹੜਾ ਉਹਨੇ ਲੁਕੋਇਆ ਹੋਇਆ ਸੀ ਤੇ ਉਸ ਦੇ ਰਿਟੈਲੀਏਟ 'ਚ ਹੀ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰਦੇ ਹੋਏ ਦੋ ਫਾਇਰ ਕੀਤੇ, ਜਿਹੜਾ ਇੱਕ ਫਾਇਰ ਉਸ ਦੀ ਲੱਤ 'ਚ ਲੱਗਿਆ ਤੇ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਹੈ। ਤੇ ਇੱਕ ਬੰਦਾ ਜਿਹੜਾ ਹੈਗਾ ਸੀ, ਜਿਹੜਾ ਅਰੁਣ ਉ- ਉਰਫ ਆਂਡਾ ਸੀ, ਉਹ ਭੱਜਣ ਲੱਗਿਆ ਸੀ ਤੇ ਉਸ ਦੇ ਵੀ ਇੱਥੇ ਜਿਹੜਾ ਹੈਗਾ ਸੀ ਉੱਬੜ ਥਾਂ ਥਾਂ ਕਾਫੀ ਅਨਈਵਨ ਹੈਗੀ ਹੈ ਤੇ ਉਸ ਦੇ ਫ੍ਰੈਕਚਰ ਹੋਇਆ ਹੈ।
ਦੋਨੋਂ ਜ਼ਖਮੀ ਹੋਏ ਜੀ?
ਇਹ ਦੋਨੋਂ ਜ਼ਖਮੀ ਹੋਏ ਆ, ਇੱਕ ਦੇ ਫ੍ਰੈਕਚਰ ਹੋਇਆ, ਇੱਕ ਇੱਕ ਦੇ ਜਿਹੜੀ ਹੈਗੀ ਹੈ ਬੁਲੇਟ ਇੰਜਰੀ ਹੋਈ ਹੈ।
ਕੋਈ ਹੋਰ ਕੈਜੂਅਲਟੀ ਪੁਲਿਸ ਮੁਲਾਜ਼ਮ ਨੂੰ ਸਰ?
ਪੁਲਿਸ ਮੁਲਾਜ਼ਮ ਦੇ ਬਚਾ ਰਿਹਾ। ਇੱਕ ਜੋ ਪੁਲ- ਉਹਨਾਂ ਵੱਲੋਂ ਦੋ ਤਿੰਨ ਫਾਇਰ ਕੀਤੇ ਗਏ ਸੀ, ਇੱਕ ਫਾਇਰ ਉਹਨਾਂ ਦੇ ਇੱਥੇ ਪੇਟ ਤੇ ਲੱਗਿਆ ਹੈਗਾ ਤੇ ਦੋ ਇਹਨਾਂ ਨੇ ਜਿਹੜੇ ਹੈਗੇ ਫਾਇਰ ਇੱਥੇ ਹਵਾਈ ਫਾਇਰ ਕੀਤੇ ਸੀ।
ਕਿੰਨੇ ਵੈਪਨ ਲੁਕੋਏ ਹੋਏ ਸੀਗੇ ਜੀ ਇੱਥੇ?
ਇਹਨਾਂ ਨੇ ਇੱਕ ਸਾਨੂੰ ਇਸ ਵਕਤ ਇਹਨਾਂ ਦੀ ਜਿਹੜੀ ਇੱਕ ਵੈਪਨ ਦੀ ਇਹਨਾਂ ਨੇ ਸਾਨੂੰ ਦੱਸਿਆ ਸੀ, ਬਾਕੀ ਇਹ ਰਸਤਾ ਇਹਨਾਂ ਨੇ ਮੇਨਲੀ ਯੂਜ਼ ਕਰਦੇ ਸੀ ਤੇ ਹੋਰ ਵੀ ਅਸੀਂ ਸਰਚ ਕਰਦੇ ਪਏ ਹੈਗੇ ਆ।
ਰਿਕਵਰੀ ਹੋ ਗਈ ਸਰ ਵੈਪਨ ਦੀ?
ਹਾਂ, ਰਿਕਵਰੀ ਹੋ ਗਈ ਹੈ ਵੈਪਨ, ਅਸੀਂ ਹੋਰ ਵੀ ਸਰਚ ਕਰਦੇ ਪਏ ਹਾਂ ਕਿ ਹੋਰ ਵੀ ਇਹਨਾਂ ਦਾ ਕੁਝ ਹੋ ਸਕਦਾ ਇੱਥੇ।
ਇਹਨਾਂ ਦੇ
ਕਿਹੜਾ ਵੈਪਨ ਸੀਗਾ ਸਰ?
ਇਹ ਬੱਤੀ ਬੋਰ ਦਾ ਜਿਹੜਾ ਇੱਥੇ ਵੈਪਨ ਸੀ, ਇਹ ਸਟਾਰ ਮੇਡ ਜਿਹੜਾ ਇੱਥੇ ਸਟਾਰ ਵੈਪਨ ਹੁੰਦਾ ਹੈ।
ਪਹਿਲਾਂ ਕਿੰਨੇ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਇਹਨਾਂ ਦੇ ਟੋਟਲ ਪਹਿਲਾਂ ਚੌਵੀ ਐਫ ਆਈ ਆਰ ਰਜਿਸਟਰਡ ਨੇ ਤੇ ਉਹਨਾਂ ਵਿੱਚੋਂ ਅੱਠ ਐਕਸਾਈਜ਼ ਦੀਆਂ, ਸੱਤ N D P S act ਦੀਆਂ ਤੇ ਅੱਠ ਆਈ ਪੀ ਸੀ ਹੈ। ਉਹਨਾਂ ਵਿੱਚੋਂ ਚਾਰ ਜਿਹੜੀਆਂ ਆਰਮਸ ਐਕਟ ਦੀਆਂ ਇਹਨਾਂ ਦੇ ਤਾਂ ਪਰਚੇ ਰਜਿਸਟਰਡ ਨੇ। ਪਹਿਲਾਂ ਵੀ ਤਿੰਨ ਸੌ ਸੱਤ ਇਹਨਾਂ ਨੇ ਤਿੰਨ ਚਾਰ ਜਗ੍ਹਾ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਤੇ ਇਹ ਕਾਫੀ ਇੱਕ ਇੱਥੋਂ ਜਿਹੜਾ ਮੋਗੇ ਦਾ ਇੱਕ ਡੈਡਲੀ ਗਰੁੱਪ ਹੈਗਾ ਜਿਹੜੇ ਕ੍ਰਾਈਮ ਕਰਦਾ ਹੈ।
ਇਹ ਸਰ ਹੋਇਆ ਕਿਵੇਂ ਸਾਰਾ ਐਨਕਾਊਂਟਰ ਜਿਹੜਾ ਅਹ, ਹੋਇਆ ਕਿਵੇਂ?
ਨਹੀਂ, ਤੁਹਾਨੂੰ ਜਿੱਦਾਂ ਡਿਸਕ੍ਰਾਈਬ ਕੀਤਾ, ਅਸੀਂ ਲੈ ਕੇ ਆਏ ਹਾਂ ਇਹਨਾਂ ਨੂੰ ਇੱਥੇ ਫਰਦਨ ਸ਼ਾਪ ਤੇ ਜਿਹੜੀ ਇਹਨਾਂ ਦੀ ਰਿਕਵਰੀ ਕਰਾਉਣ ਲੈ ਕੇ ਆਏ ਹਾਂ ਤੇ ਰਸਤੇ ਨੂੰ ਜਾਣਦੇ ਹੋਏ ਸੀ ਇਹਨਾਂ ਨੇ, ਇਸ ਲਈ ਪੁਲਿਸ ਨੂੰ ਪੁਲਿਸ ਉੱਪਰ ਫਾਇਰ ਕੀਤਾ ਭੱਜਣ ਦੀ ਥਾਂ 'ਚ।
ਉਹੀ ਵੈਪਨ ਚੱਕ ਕੇ ਫਾਇਰ ਕੀਤਾ ਜੀ?
ਹਾਂ, ਬਿਲਕੁਲ ਉਹੀ ਵੈਪਨ ਕਰਕੇ ਇਹਨਾਂ ਨੇ ਤਿੰਨ ਵੈਪ- ਤਿੰਨ ਵੈਪਨ ਫਾਇਰ ਕੀਤੇ, ਤਿੰਨ ਰਾਉਂਡ ਫਾਇਰ ਕੀਤੇ।